ਤਾਜ਼ਾ ਪੰਜਾਬੀ ਖ਼ਬਰਾਂ, ਅੱਠ ਵੱਡੀਆਂ ਖ਼ਬਰਾਂ ਸੱਤ ਜੁਲਾਈ ਦੋ ਹਜ਼ਾਰ ਪੱਚੀ। ਪਹਿਲੀ ਖ਼ਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ C M Bhagwant Mann ਵੱਲੋਂ ਨਵੇਂ ਨੌਕਰੀ ਯੋਜਨਾ ਦਾ ਐਲਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨੌਜਵਾਨਾਂ ਲਈ ਵੱਡਾ ਐਲਾਨ ਕਰ ਦਿੱਤਾ ਹੈ। ਹੁਣ ਪੰਜਾਬ ਸਰਕਾਰ ਵੱਲੋਂ ਮਿਸ਼ਨ ਰੋਜ਼ਗਾਰ ਦੇ ਤਹਿਤ ਪੰਜਾਹ ਹਜ਼ਾਰ ਨੌਕਰੀਆਂ ਦੀ ਨਵੀਂ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਇਹ ਨੌਕਰੀਆਂ ਵਿਭਿੰਨ ਵਿਭਾਗਾਂ 'ਚ ਜਿਵੇਂ ਕਿ ਸਿੱਖਿਆ, ਸਿਹਤ, ਪੁਲਿਸ ਅਤੇ ਸਿਵਲ ਸੇਵਾਵਾਂ ਵਿੱਚ ਹੋਣਗੀਆਂ। ਉਮੀਦਵਾਰਾਂ ਲਈ ਆਨਲਾਈਨ ਅਰਜ਼ੀਆਂ ਖੋਲ੍ਹੀਆਂ ਜਾ ਚੁੱਕੀਆਂ ਹਨ। ਭਰਤੀ 'ਚ ਪੂਰੀ ਪਾਰਦਰਸ਼ਤਾ ਅਤੇ ਮੈਰਿਟ ਨੂੰ ਵੀ ਅਹਿਮ ਮਾਨਤਾ ਮਿਲੇਗੀ। ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਪੰਜਾਬ ਨੂੰ ਨੌਜਵਾਨਾਂ ਦੇ ਭਵਿੱਖ ਨੂੰ ਸੁਧਾਰਨਾ ਹੈ। ਦੂਜੀ ਧਮਾਕੇਦਾਰ ਖ਼ਬਰ ਇਹ ਸਾਹਮਣੇ ਆਈ ਹੈ ਕਿ ਬਿਕਰਮ ਮਜੀਠੀਆ ਤੇ ਨਵੇਂ ਮਾਮਲਿਆਂ 'ਚ ਇਲਜ਼ਾਮ, ਅਕਾਲੀ ਦਲ ਨੇ ਕੀਤੀ ਨਿੰਦਿਆ। ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਖਿਲਾਫ਼ ਨਵਾਂ ਵਿਵਾਦ ਖੜ੍ਹਾ ਹੋ ਗਿਆ ਹੈ। ਸਰਕਾਰੀ ਰਿਪੋਰਟਾਂ ਅਨੁਸਾਰ ਉਹਨਾਂ ਦੇ ਨਾਂ ਤੇ ਇੱਕ ਜ਼ਮੀਨ ਮਾਮਲੇ ਦੀ ਜਾਂਚ ਚੱਲ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਹ ਜ਼ਮੀਨ ਕਿਸਾਨਾਂ ਤੋਂ ਜ਼ਬਰਦਸਤੀ ਲਵਾਈ ਗਈ ਸੀ। ਮਜੀਠੀਆ ਨੇ ਸਾਰੇ ਇਲਜ਼ਾਮਾਂ ਨੂੰ ਰੱਦ ਕਰਦਿਆਂ ਕਿਹਾ ਕਿ ਇਹ ਰਾਜਨੀਤਿਕ ਰੰਗ ਦਿੱਤਾ ਜਾ ਰਿਹਾ ਹੈ। ਅਕਾਲੀ ਦਲ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਵੱਲੋਂ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਇਸ ਮਾਮਲੇ ਨੂੰ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਨਵੀਂ ਚਰਚਾ ਨੂੰ ਜਨਮ ਦੇ ਦਿੱਤਾ ਹੈ। ਤੀਜੀ ਤੇ ਧਮਾਕੇਦਾਰ ਖ਼ਬਰ ਬਾਰੇ ਗੱਲ ਕਰੀਏ ਕਿ ਕੈਨੇਡਾ ਵੱਲੋਂ ਨਵਾਂ ਸਟੱਡੀ ਵੀਜ਼ਾ ਰੂਲ, ਪੰਜਾਬੀਆਂ ਲਈ ਚਿੰਤਾ। ਕੈਨੇਡਾ ਸਰਕਾਰ ਨੇ ਇੱਕ ਅਗਸਤ ਤੋਂ ਨਵੇਂ ਸਟੱਡੀ ਵੀਜ਼ੇ ਨਿਯਮ ਲਾਗੂ ਕਰਨ ਦਾ ਐਲਾਨ ਕਰ ਦਿੱਤਾ ਹੈ। ਹੁਣ ਹਰ ਵਿਦਿਆਰਥੀ ਨੂੰ ਜੀ ਆਈ ਸੀ ਰਾਸ਼ੀ ਵੀਹ ਹਜ਼ਾਰ ਡਾਲਰ ਕਰਨੀ ਪਵੇਗੀ, ਪਹਿਲਾਂ ਦਸ ਹਜ਼ਾਰ ਡਾਲਰ ਸੀ। ਵੀਜ਼ਾ ਲੈਣ ਤੋਂ ਪਹਿਲਾਂ ਲਾਜ਼ਮੀ ਹੈ ਕਿ ਕਾਲਜ ਸਰਕਾਰੀ ਐਪਰੂਵਡ ਹੋਵੇਗਾ। ਵਧੇਰੇ ਜ਼ਰੂਰੀ ਕੰਮ ਦੀ ਆਗਿਆ ਨਹੀਂ ਮਿਲੇਗੀ ਜਦ ਤੱਕ ਕਲਾਸਾਂ ਸ਼ੁਰੂ ਨਾ ਹੋਣ। ਇਸ ਰੂਲ ਕਾਰਨ ਪੰਜਾਬ ਦੇ ਹਜ਼ਾਰਾਂ ਵਿਦਿਆਰਥੀਆਂ ਲਈ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਵਿਦਿਆਰਥੀਆਂ ਤੇ ਮਾਪੇ ਦੋਵੇਂ ਇਸ ਦੇ ਨਤੀਜਿਆਂ ਨੂੰ ਲੈ ਕੇ ਚਿੰਤਿਤ ਹਨ।
ਚੌਥੀ ਤੇ ਧਮਾਕੇਦਾਰ ਖ਼ਬਰ ਬਾਰੇ ਗੱਲ ਕਰੀਏ ਕਿ ਪੰਜਾਬ 'ਚ ਸ਼ਰਾਬ ਮਾਫੀਆ ਵਿਰੁੱਧ ਵੱਡੀ ਕਾਰਵਾਈ, ਸਾਢੇ ਤਿੰਨ ਕਰੋੜ ਦੀ ਸ਼ਰਾਬ ਜ਼ਬਤ। ਪੰਜਾਬ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਲੁਧਿਆਣੇ 'ਚ ਇੱਕ ਗੋਦਾਮ ਤੋਂ ਗੈਰ-ਕਾਨੂੰਨੀ ਸ਼ਰਾਬ ਦੀ ਭਾਰੀ ਖੇਪ ਜ਼ਬਤ ਕੀਤੀ ਹੈ। ਇਹ ਸ਼ਰਾਬ ਦੀ ਕੀਮਤ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਹੈ। ਇਹ ਗੋਦਾਮ ਇੱਕ ਨਕਲੀ ਨਾਂ 'ਤੇ ਲਿਜਾਇਆ ਗਿਆ ਸੀ। ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫ਼ਤਾਰ ਕਰ ਲਿਆ ਹੈ। C M Mann ਨੇ ਇਸ ਮਾਮਲੇ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਸ਼ਰਾਬ ਮਾਫੀਆ ਨੂੰ ਰਿਆਇਤ ਨਹੀਂ ਦਿੱਤੀ ਜਾਵੇਗੀ। ਪੰਜਵੀਂ ਖ਼ਬਰ ਬਾਰੇ ਗੱਲ ਕਰੀਏ ਕਿ ਮੋਹਾਲੀ 'ਚ ਨਵਾਂ ਏਅਰਪੋਰਟ ਟਰਮੀਨਲ ਬਣਨ ਜਾ ਰਿਹਾ ਹੈ, ਉਡਾਣਾਂ ਦੀ ਗਿਣਤੀ ਵਧੇਗੀ। ਮੋਹਾਲੀ ਏਅਰਪੋਰਟ ਚੰਡੀਗੜ੍ਹ ਇੰਟਰਨੈਸ਼ਨਲ ਨੂੰ ਲੈ ਕੇ ਵੱਡੀ ਘੋਸ਼ਣਾ ਹੋਈ ਹੈ। ਪੰਜਾਬ ਸਰਕਾਰ ਨੇ ਨਵੇਂ ਟਰਮੀਨਲ ਦੀ ਮਨਜ਼ੂਰੀ ਦੇ ਦਿੱਤੀ ਹੈ। ਨਵਾਂ ਟਰਮੀਨਲ ਇੰਟਰਨੈਸ਼ਨਲ ਉਡਾਣਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਇਆ ਜਾਵੇਗਾ। ਪ੍ਰੋਜੈਕਟ ਦੀ ਲਾਗਤ ਤਕਰੀਬਨ ਨੌਂ ਸੌ ਕਰੋੜ ਹੋਵੇਗੀ। ਨਵੇਂ ਟਰਮੀਨਲ ਨਾਲ ਨੌਕਰੀਆਂ ਦੇ ਮੌਕੇ ਵੀ ਵਧਣਗੇ। ਇਸ ਨਾਲ ਪੰਜਾਬ ਦੀ ਗਲੋਬਲ ਕਨੈਕਟੀਵਿਟੀ ਨੂੰ ਵਧੀਆ ਧੱਕਾ ਮਿਲੇਗਾ। ਛੇਵੀਂ ਖ਼ਬਰ ਬਾਰੇ ਗੱਲ ਕਰੀਏ ਕਿ ਕਿਸਾਨਾਂ ਨੇ ਵਧੇ ਹੋਏ ਡੀਜ਼ਲ ਰੇਟ ਖ਼ਿਲਾਫ਼ ਧਰਨਾ ਲਾਇਆ, ਸਰਕਾਰ ਨੂੰ ਚੇਤਾਵਨੀ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਕਿਸਾਨਾਂ ਨੇ ਡੀਜ਼ਲ ਦੀਆਂ ਵਧੀਆਂ ਕੀਮਤਾਂ ਖ਼ਿਲਾਫ਼ ਰੋਸ ਪ੍ਰਦਰਸ਼ਨ ਕੀਤਾ। ਕਿਸਾਨਾਂ ਦਾ ਕਹਿਣਾ ਹੈ ਕਿ ਵਧੇਰੇ ਡੀਜ਼ਲ ਰੇਟਾਂ ਕਾਰਨ ਖੇਤੀ ਘਾਟੇ ਦਾ ਸੌਦਾ ਬਣ ਗਈ ਹੈ। ਉਹਨਾਂ ਨੇ ਸਰਕਾਰ ਨੂੰ ਸੱਤ ਦਿਨਾਂ ਦੀ ਮਿਆਦ ਦਿੱਤੀ ਕਿ ਰੇਟ ਘਟਾਏ ਜਾਣ। ਜੇ ਹੱਲ ਨਾ ਆਇਆ ਤਾਂ ਕਿਸਾਨ ਮੋਰਚਾ ਚੌਥੇ ਚਰਨ 'ਚ ਜਾਵੇਗਾ। ਇਸ ਮਾਮਲੇ ਨੇ ਖੇਤੀਬਾੜੀ ਨਾਲ ਜੁੜੇ ਹੋਰ ਸਮੱਸਿਆਵਾਂ ਨੂੰ ਵੀ ਸਾਹਮਣੇ ਲਿਆ ਹੈ। ਸੱਤਵੀਂ ਖ਼ਬਰ ਬਾਰੇ ਗੱਲ ਕਰੀਏ ਕਿ ਹੁਣ ਮਾਨ ਸਰਕਾਰ ਨੇ ਫੈਸਲਾ ਲਿਆ ਹੈ ਕਿ ਪੰਜਾਬ 'ਚ ਜਿੱਥੇ ਵੀ ਨਕਲੀ ਦਵਾਈਆਂ, ਕੱਚੀ ਸ਼ਰਾਬ ਅਤੇ ਨਕਲੀ ਖਾਦਾਂ ਬਣ ਰਹੀਆਂ ਹਨ, ਉੱਥੇ ਡਾਇਰੈਕਟ ਇਨਕਾਊਂਟਰ ਜਾਂ ਸਖ਼ਤ ਕਾਰਵਾਈ ਹੋਵੇਗੀ। C M Mann ਨੇ ਕਿਹਾ ਕਿ ਹੁਣ ਸਿਰਫ਼ ਬਿਆਨ ਨਹੀਂ, ਐਕਸ਼ਨ ਹੋਵੇਗਾ। ਇਹ ਐਲਾਨ ਉਹਨਾਂ ਨੇ ਬਠਿੰਡੇ 'ਚ ਹੋਏ ਸਰਵਜਨਿਕ ਸਮਾਗਮ ਤੋਂ ਕੀਤਾ, ਜਿੱਥੇ ਹਜ਼ਾਰਾਂ ਲੋਕ ਮੌਜੂਦ ਸਨ। C M Mann ਨੇ ਆਪਣੀ ਸਰਕਾਰ ਦੀ ਤਿੰਨ ਸਾਲਾਂ ਦੀ ਰਿਪੋਰਟ ਕਾਰਡ ਵੀ ਦਿਖਾਈ, ਜਿਸ ਵਿੱਚ ਦੱਸਿਆ ਗਿਆ ਕਿ ਅੜਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਗਈਆਂ, ਛੇ ਸੌ ਤੋਂ ਵੱਧ ਹਸਪਤਾਲਾਂ 'ਚ ਮੁਹੱਲਾ ਕਲੀਨਿਕ ਖੁੱਲ੍ਹੇ, ਨੌਂ ਸੌ ਤੋਂ ਵੱਧ ਕੱਚੀ ਸ਼ਰਾਬ ਫੈਕਟਰੀਆਂ ਨੂੰ ਤਬਾਹ ਕੀਤਾ ਗਿਆ। C M Mann ਦਾ ਅਜਿਹਾ ਕਹਿਣਾ ਹੈ ਕਿ।
ਸਾਡਾ ਟਾਰਗੇਟ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣਾ ਹੈ, ਨਸ਼ਾ ਵੇਚਣ ਵਾਲਿਆਂ ਨੂੰ ਛੱਡਿਆ ਨਹੀਂ ਜਾਵੇਗਾ, ਵਿਰੋਧੀਆਂ ਨੇ ਕਿਹਾ। ਬਾਦਲ ਦਲ ਅਤੇ ਕਾਂਗਰਸ ਨੇ ਕਿਹਾ ਕਿ ਇਹ ਸਿਰਫ਼ ਚੋਣੀ ਸਟੰਟ ਹੈ। ਪਰ ਲੋਕਾਂ ਦੀ ਰਾਏ ਇਹ ਹੈ ਕਿ ਮਾਨ ਸਰਕਾਰ ਨੇ ਕਈ ਅਜਿਹੀਆਂ ਜਗ੍ਹਾ 'ਤੇ ਸੱਚਮੁੱਚ ਕਾਰਵਾਈ ਕੀਤੀ ਹੈ। ਨਤੀਜਾ? ਇਹ ਐਲਾਨ ਮਤਲਬ ਰੱਖਦਾ ਹੈ ਕਿ ਆਉਂਦੇ ਸਮੇਂ 'ਚ ਕਈ ਵੱਡੇ ਡਰੱਗ ਮਾਫੀਆ ਜਾਂ ਨਕਲੀ ਉਤਪਾਦ ਬਣਾਉਣ ਵਾਲੇ ਲੋਕਾਂ ਨੂੰ ਪੁਲਿਸ ਗ੍ਰਿਫ਼ਤਾਰ ਕਰ ਸਕਦੀ ਹੈ। ਅੱਠਵੀਂ ਖ਼ਬਰ ਇਹ ਹੈ ਕਿ ਬਿਕਰਮ ਮਜੀਠੀਆ ਖਿਲਾਫ਼ ਚੋਣੀ ਗਤੀਵਿਧੀਆਂ ਦੇ ਤਾਜ਼ਾ ਇਲਜ਼ਾਮ। ਵੱਡੀ ਖ਼ਬਰ ਆ ਰਹੀ ਹੈ ਕਿ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਿੱਥੇ ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੇ ਇਹਨਾਂ ਵਿਰੁੱਧ ਨਵੀਂ ਜਾਂਚ ਸ਼ੁਰੂ ਕਰ ਦਿੱਤੀ ਹੈ। ਇਲਜ਼ਾਮ ਲੱਗ ਰਿਹਾ ਹੈ ਕਿ ਮਜੀਠੀਆ ਨੇ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਇੱਕੀ ਤੱਕ ਕਈ ਵਿਦੇਸ਼ੀ ਬੈਂਕਾਂ 'ਚ ਗੈਰ-ਕਾਨੂੰਨੀ ਪੈਸਾ ਰੱਖਿਆ। ਇਸ ਤੋਂ ਇਲਾਵਾ ਉਹਨਾਂ ਅਤੇ ਉਹਨਾਂ ਦੀਆਂ ਪਾਰਟੀਆਂ ਚੋਣ ਫੰਡ ਦੇ ਦੁਰਉਪਯੋਗ ਦੇ ਵੀ ਦੋਸ਼ ਲੱਗੇ। ਕੀ ਹੈ ਨਵੀਂ ਜਾਂਚ? ਈਡੀ ਦੇ ਅਧਿਕਾਰੀਆਂ ਨੇ ਕਿਹਾ, ਸਾਡੇ ਕੋਲ ਐਸਾ ਪੱਕਾ ਸਬੂਤ ਆਇਆ ਹੈ ਜੋ ਇਹ ਦੱਸਦਾ ਹੈ ਕਿ ਉਹਨਾਂ ਨੇ ਵਿਦੇਸ਼ੀ ਖਾਤਿਆਂ 'ਚ ਕਈ ਲੱਖ ਡਾਲਰ ਪਾਇਆ ਹੈ। ਜਿਸ ਇਸ ਜਾਂਚ ਦੇ ਤਹਿਤ ਚੰਡੀਗੜ੍ਹ, ਜਲੰਧਰ ਅਤੇ ਮਜੀਠਾ 'ਚ ਰੇਡਾਂ ਹੋ ਚੁੱਕੀਆਂ ਹਨ। ਇਸ ਮਾਮਲੇ 'ਚ ਮਜੀਠੀਆ ਦੇ ਘਰ ਅਤੇ ਦਫ਼ਤਰ 'ਚੋਂ ਕੁਝ ਖਾਸ ਕਾਗਜ਼ਾਤ ਤੇ ਡਿਵਾਈਸਸ ਜ਼ਬਤ ਕੀਤੇ ਗਏ ਹਨ। ਬਿਕਰਮ ਮਜੀਠੀਆ ਦਾ ਬਿਆਨ। ਮਜੀਠੀਆ ਨੇ ਮੀਡੀਆ ਸਾਹਮਣੇ ਆ ਕੇ ਕਿਹਾ, ਇਹ ਸਾਰਾ ਮਾਮਲਾ ਰਾਜਨੀਤਿਕ ਰਚਨਾ ਹੈ, ਮੈਨੂੰ ਫਸਾ ਕੇ ਅਕਾਲੀ ਦਲ ਨੂੰ ਚੁੱਪ ਕਰਵਾਉਣਾ ਚਾਹੁੰਦੇ ਨੇ। ਲੋਕਾਂ ਦੀ ਪ੍ਰਤੀਕਿਰਿਆ। ਜਦੋਂ ਇਹ ਖ਼ਬਰ ਆਈ, ਲੋਕਾਂ ਵਿੱਚ ਖਾਸ ਤਰ੍ਹਾਂ ਜਵਾਨ ਵੋਟਰ ਨੇ ਇੰਟਰਸਟ ਲਿਆ ਕਿਉਂਕਿ ਉਹ ਚਾਹੁੰਦੇ ਹਨ ਕਿ ਸਿਆਸਤ ਦਾ ਅਕਾਊਂਟੇਬਿਲਟੀ ਹੋਵੇ। ਕਈ ਲੋਕਾਂ ਨੇ ਕਿਹਾ ਕਿ ਜੇਕਰ ਇਲਜ਼ਾਮ ਸੱਚ ਹਨ ਤਾਂ ਕਾਰਵਾਈ ਹੋਣੀ ਚਾਹੀਦੀ ਹੈ। ਅੰਤ ਵਿੱਚ ਨਤੀਜਾ? ਦੋਵੇਂ ਖ਼ਬਰਾਂ। ਇਹ ਸੀ ਅੱਜ ਦੀਆਂ ਤਾਜ਼ੀਆਂ ਤੇ ਧਮਾਕੇਦਾਰ ਖ਼ਬਰਾਂ। ਇਹੋ ਜਿਹੀਆਂ ਹੋਰ ਖ਼ਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੀ ਰਾਏ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਨਾ। ਧੰਨਵਾਦ।